ਕਾਂਗਰਸ ਪਾਰਟੀ, ਰਾਜਾ ਵੜਿੰਗ। ਯਾਰ ਜ਼ੋਰ ਨਹੀਂ ਮਾਰਦੇ, ਉਹ ਮੈਨੂੰ ਥਾਪੀਆਂ ਮਾਰੀ ਜਾਂਦੇ, ਤੁਹਾਡੀ ਆਵਾਜ਼ ਨਹੀਂ ਨਿਕਲਦੀ। ਕਾਂਗਰਸ ਪਾਰਟੀ।
ਤਿੰਨ ਘੰਟਿਆਂ ਦੇ ਭੁੱਖੇ ਤਿਹਾਏ ਬਣਾਏ ਆ ਤੇ ਹੁਣ ਨਾਅਰਾ ਕੀ ਮਾਰਨ ਅਗਲੇ? ਕਿਉਂ ਜੀ? ਵਿਆਹਿਆ ਤਾਂ ਸੁਖਜਿੰਦਰ ਰੰਧਾਵਾ ਮੁਕਤਸਰ ਹੀ ਹੈ, ਮਾਲਵੇ 'ਚ। ਬਹੁਤ ਹੀ ਸਤਿਕਾਰ ਦੇ ਯੋਗ ਡੇਰਾ ਬਾਬਾ ਨਾਨਕ ਦੇ ਮੇਰੇ ਸਾਹਮਣੇ ਬੈਠੇ ਕਾਂਗਰਸ ਪਾਰਟੀ ਦੇ ਜੁਝਾਰੂ ਆਗੂ ਸਹਿਬਾਨ ਔਰ ਜਿਨ੍ਹਾਂ ਦੀ ਬਦੌਲਤ ਤੁਹਾਡਾ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਬੜ੍ਹਕਾਂ ਮਾਰਦਾ ਹੈ, ਮੈਂ ਅੱਜ ਉਹਨਾਂ ਸਾਰਿਆਂ ਨੂੰ ਛਿਆਲੀ ਡਿਗਰੀ ਚ ਆ ਕੇ ਇੱਥੇ ਆਪਦੇ ਕੰਮਕਾਰ ਛੱਡ ਕੇ ਆਏ ਹੋ, ਮੈਂ ਸਭ ਤੋਂ ਪਹਿਲਾਂ ਤੁਹਾਡਾ ਸਿਰ ਝੁਕਾ ਕੇ ਧੰਨਵਾਦ ਕਿ ਤੁਸੀਂ ਉਹ ਜੁਝਾਰੂ ਲੋਕ ਹੋ ਜਿਨ੍ਹਾਂ ਦੇ ਸਦਕਾ ਸੁਖਜਿੰਦਰ ਸਿੰਘ ਰੰਧਾਵਾ ਨੇ ਪੂਰੇ ਦੇਸ਼ ਦੇ ਅੰਦਰ ਆਪਣਾ ਨਾਂ ਪੈਦਾ ਕੀਤਾ ਹੈ। ਮੰਚ ਤੇ ਬਿਰਾਜਮਾਨ ਕਾਂਗਰਸ ਪਾਰਟੀ ਦੇ ਸੀਐਲਪੀ ਦੇ ਲੀਡਰ, ਜਿਨ੍ਹਾਂ ਦਾ ਆਪਣਾ ਤਜਰਬਾ ਹੈ ਜ਼ਿੰਦਗੀ ਦਾ, ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਬਹੁਤ ਸਤਿਕਾਰਯੋਗ ਰੰਧਾਵਾ ਸਾਹਿਬ, ਬਹੁਤ ਸਤਿਕਾਰਯੋਗ ਡਿਪਟੀ ਲੀਡਰ ਅਰੁਣਾ ਚੌਧਰੀ ਜੀ, ਬਹੁਤ ਸਤਿਕਾਰਯੋਗ ਜਨਰਲ ਸਕੱਤਰ ਸੰਦੀਪ ਸੰਧੂ ਸਾਹਿਬ, ਛੋਟਾ ਭਰਾ ਐਮਐਲਏ ਔਰ ਜ਼ਿਲ੍ਹੇ ਦਾ ਪ੍ਰਧਾਨ ਪਾੜਾ ਸਾਹਿਬ, ਛੋਟਾ ਭਰਾ ਬਹੁਤ ਪੁਰਾਣਾ ਜਿਹਦੇ ਨਾਲ ਗਹਿਰਾ ਰਿਸ਼ਤਾ ਹੈ ਜੀਰਾ ਸਾਹਿਬ, ਮੈਂ ਮਾਫੀ ਚਾਹੁੰਦਾ ਸੀਨੀਅਰ ਆਗੂ ਲੀਡਰ ਜ਼ਿਲ੍ਹੇ ਦੇ ਪ੍ਰਧਾਨ ਐਮਐਲਏ ਸਾਡੇ ਅਜਨਾਲਾ ਸਾਹਿਬ, ਬਹੁਤ ਹੀ ਸਤਿਕਾਰਯੋਗ ਖਜ਼ਾਨਚੀ ਸਾਡੇ ਛੋਟਾ ਭਰਾ ਅਮਿਤ ਵਿਜ ਸਾਹਿਬ, ਬਲਜੀਤ ਪਾੜਾ ਜੀ, ਆਸ਼ੀਸ਼ ਵਿਜ ਜੀ, ਬਹੁਤ ਸਤਿਕਾਰਯੋਗ ਛੋਟਾ ਭਰਾ ਮਨਦੀਪ ਰਾੜਾ ਨੰਗਲ ਜੀ, ਸਾਡੇ ਮੇਅਰ ਸਾਹਿਬ ਬਟਾਲਾ ਤੋਂ ਤੇ ਸਮੁੱਚੇ ਕੌਂਸਲਰ ਸਾਹਿਬਾਨ ਬਟਾਲੇ ਦੇ, ਸੁਖਦੇਵ ਸਿੰਘ ਰੰਧਾਵਾ ਸਾਹਿਬ, ਸਾਡਾ ਜਸਕਰਨ ਸਿੰਘ ਸਪੋਕਸਪਰਸਨ ਤੇ ਸਾਡੇ ਅਸ਼ੋਕ ਚੌਧਰੀ ਜੀ ਤੇ ਸਾਡੇ ਟੀਨਾ ਜੀ, ਬਹੁਤ ਹੀ ਸਤਿਕਾਰ ਦੇ ਯੋਗ ਛੋਟਾ ਭਰਾ ਉਦੈਵੀਰ ਰੰਧਾਵਾ ਸਾਹਿਬ। ਮੈਂ ਅੱਜ ਸੰਵਿਧਾਨ ਬਚਾਓ ਇਸ ਸਭਾ ਦੇ ਵਿੱਚ ਆਏ ਹਾਂ ਔਰ ਇਹ ਜਿਹੜਾ ਕਾਰਜਕ੍ਰਮ ਹੈ, ਇਹ ਪੰਜਾਬ ਦੇ ਕੋਨੇ-ਕੋਨੇ ਵਿੱਚ ਆ ਜਿਹੜੀ ਕਿਤਾਬ ਰਾਹੁਲ ਗਾਂਧੀ ਦੇ ਹੱਥ ਵਿੱਚ ਹੈ, ਸਾਡਾ ਸੰਵਿਧਾਨ, ਬਾਬਾ ਸਾਹਿਬ ਅੰਬੇਦਕਰ ਦਾ ਸਾਨੂੰ ਦਿੱਤਾ ਹੋਇਆ ਹੱਕ, ਅਗਰ ਮੈਂ ਇਸ ਦੀ ਵਿਆਖਿਆ ਕਰਾਂ ਤਾਂ ਇੱਕ ਲਾਈਨ ਦੇ ਵਿੱਚ ਸੰਵਿਧਾਨ ਦੀ ਵਿਆਖਿਆ ਕਿ ਸਾਨੂੰ ਇਹ ਸੰਵਿਧਾਨ ਨੇ ਪਰਜਾ ਤੋਂ ਇਨਸਾਨ ਬਣਨ ਦਾ ਦਰਜਾ, ਇਨਸਾਨੀਅਤ ਦਾ ਤੇ ਸਾਡਾ ਹੱਕ ਦਿੱਤਾ। ਪਹਿਲਾਂ ਅਸੀਂ ਰਾਜੇ ਮਹਾਰਾਜਿਆਂ ਦੀ ਪਰਜਾ ਹੋਇਆ ਕਰਦੇ ਸਾਂ ਤੇ ਜਦੋਂ ਇਹ ਸੰਵਿਧਾਨ ਹੋਂਦ ਚ ਆਇਆ ਤੇ ਸਾਨੂੰ ਆਪਦੇ ਹੱਕਾਂ ਤੋਂ ਬਾਬਾ ਸਾਹਿਬ ਅੰਬੇਦਕਰ ਨੇ ਜਾਣੂ ਕਰਵਾ ਕੇ ਸਾਨੂੰ ਹੱਕ ਦਿਵਾਉਣ ਦਾ ਕੰਮ ਕੀਤਾ। ਦੋ ਸਾਲ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਇਸ ਸੰਵਿਧਾਨ ਦਾ ਨਿਰਮਾਣ ਹੋਣ ਚ ਲੱਗੇ। ਬੇਸ਼ੱਕ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਲੇਕਿਨ ਅਗਰ ਸੰਵਿਧਾਨ ਨਾ ਹੁੰਦਾ ਤਾਂ ਤੁਸੀਂ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦੇ ਸੀ। ਜੇ ਚਾਈਨਾ ਦੀ ਗੱਲ ਕਰੋ ਤੇ ਚਾਈਨਾ 'ਚ ਕੋਈ ਵਿਅਕਤੀ ਮੁਰਦਾਬਾਦ ਦਾ ਨਾਰਾ ਨਹੀਂ ਲਾ ਸਕਦਾ ਤੇ ਸਰਕਾਰਾਂ ਦੇ ਖਿਲਾਫ ਕਿਸੇ ਵੀ ਸੜਕ ਤੇ ਬੈਠ ਕੇ ਮਜ਼ਾਰਾਂ ਤੇ ਉੱਚੀ ਆਵਾਜ਼ 'ਚ ਅਗਰ ਕੋਈ ਗੱਲ ਕਰਦਾ ਹੈ ਤਾਂ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਉੱਥੇ ਲੋਕਤੰਤਰ ਨਹੀਂ ਹੈ। ਇਹ ਲੋਕਤੰਤਰ ਤੇ ਪ੍ਰਜਾਤੰਤਰ ਜੇ ਕਿਸੇ ਨੇ ਦਿੱਤਾ ਤਾਂ ਸਾਡੇ ਇਸ ਸੰਵਿਧਾਨ ਨੇ ਸਾਨੂੰ ਇਹ ਸਭ ਕੁਝ ਦਵਾਇਆ। ਮੇਰੇ ਸਾਥੀਓ, ਮੈਂ ਇਸ ਕਰਕੇ ਸੰਵਿਧਾਨ ਦੀ ਗੱਲ ਕਰਨੀ ਚਾਹਣਾ, ਮੇਰੇ ਤੋਂ ਬੋਲਣ ਤੋਂ ਪਹਿਲਾਂ ਬੁਲਾਰਿਆਂ ਨੇ ਅੱਜ ਦੇਸ਼ ਦੀਆਂ ਕਦਰਾਂ ਕੀਮਤਾਂ ਬਾਰੇ, ਜੋ ਦੇਸ਼ ਦੇ ਅੰਦਰ ਹੋ ਰਿਹਾ ਹੈ, ਜੋ ਪੰਜਾਬ ਦੇ ਅੰਦਰ ਹੋ ਰਿਹਾ ਹੈ, ਉਹਦੇ ਬਾਰੇ ਤੁਹਾਨੂੰ ਜਾਣੂ ਕਰਵਾਇਆ। ਅੱਜ ਪੰਜਾਬ ਦਾ ਜਿਹੜਾ ਕਿਸਾਨ ਸੀਗਾ, ਉਹ ਦਿੱਲੀ ਨਹੀਂ ਜਾ ਸਕਦਾ, ਸਾਡਾ ਅਧਿਕਾਰ ਖੋਹ ਲਿਆ ਗਿਆ। ਇਸ ਕਰਕੇ ਸਾਨੂੰ ਸੰਵਿਧਾਨ ਦੀ ਇਹ ਇਹ ਸਭਾ ਬੁਲਾਉਣੀ ਪਈ, ਕਿਉਂਕਿ ਕਿਸਾਨ ਕੋਲੇ ਦਿੱਲੀ ਜਾਣ ਦਾ ਹੱਕ ਹੈ। ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ। ਦਿੱਲੀ ਆਜ਼ਾਦ ਕਰਾਉਣ ਵਾਸਤੇ ਤੇ ਲਾਲ ਕਿਲੇ ਤੇ ਜਦੋਂ ਤਿਰੰਗਾ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦਾ ਹੈ, ਉਹਦੇ ਵਿੱਚ ਸਭ ਤੋਂ ਵੱਧ ਅਗਰ ਕਿਸੇ ਨੇ ਖੂਨ ਡੋਲਿਆ ਤੇ ਉਹ ਪੰਜਾਬ ਦੇ ਲੋਕਾਂ ਨੇ ਡੋਲਿਆ। ਅਸੀਂ ਉੱਥੇ ਜਿਹੜਾ ਝੰਡਾ ਲਹਿਰਾਉਣ ਦਾ ਹੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦਿੱਤਾ ਤੇ ਅੱਜ ਪੰਜਾਬ ਦੇ ਕਿਸਾਨ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ।
ਇੱਥੋਂ ਤੱਕ ਨਹੀਂ, ਇਹ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਆਰਐਸਐਸ ਦੇ ਇਸ਼ਾਰੇ ਤੇ, ਅਮਿਤ ਸ਼ਾਹ ਦੇ ਇਸ਼ਾਰੇ ਤੇ ਪੰਜਾਬ ਦੇ ਕਿਸਾਨਾਂ ਤੇ ਰਾਤ ਦੇ ਇੱਕ ਵਜੇ ਜਿਵੇਂ ਅਹਿਮਦ ਸ਼ਾਹ ਅਬਦਾਲੀ ਹਮਲਾ ਕਰਿਆ ਕਰਦਾ ਸੀ, ਇਸ ਤਰ੍ਹਾਂ ਹਮਲਾ ਕਰਕੇ ਮੇਰੇ ਪੰਜਾਬ ਦੇ ਉਹਨਾਂ ਕਿਸਾਨਾਂ ਦੀਆਂ, ਜਿਨ੍ਹਾਂ ਨੇ ਇਸ ਦੇਸ਼ ਦਾ ਕਿਸੇ ਸਮੇਂ ਢਿੱਡ ਭਰਿਆ, ਉਹਨਾਂ ਦੀਆਂ ਪੱਗਾਂ ਲਾਹ ਕੇ ਕੇਸਾਂ ਤੋਂ ਇਸ ਮੁੱਖ ਮੰਤਰੀ ਨੇ ਘੜੀਸਿਆ। ਇੱਥੋਂ ਤੱਕ ਨਹੀਂ, ਸਾਡੀਆਂ ਬੀਬੀਆਂ, ਸਾਡੀਆਂ ਮਾਵਾਂ ਤੇ ਭੈਣਾਂ, ਉਹਨਾਂ ਦੀਆਂ ਚੁੰਨੀਆਂ ਲਾਹ ਲਾਹ ਕੇ ਭਜਾਇਆ ਗਿਆ ਤੇ ਉਹਨਾਂ ਦੇ ਸਾਧਨ ਤੇ ਸੰਦ ਇਹਨਾਂ ਮਸੰਦਾਂ ਦੇ, ਇਹਨਾਂ ਦੇ ਐਮਐਲਏ ਦੇ ਘਰੋਂ ਸਾਡੇ ਟਰਾਲੇ ਤੇ ਸਾਡੇ ਟਰੈਕਟਰ ਮਿਲੇ। ਇਹ ਸੰਵਿਧਾਨ ਦੀ ਉਲੰਘਣਾ ਹੈ। ਭਗਵੰਤ ਮਾਨ ਸਿਆਂ, ਤਾਕਤਾਂ ਸਦਾ ਨਹੀਂ ਰਹਿੰਦੀਆਂ। ਮੋਦੀ ਸਾਹਿਬ, ਤਾਕਤਾਂ ਸਦਾ ਨਹੀਂ ਰਹਿੰਦੀਆਂ। ਅਗਰ ਸੰਵਿਧਾਨ ਦੀ ਉਲੰਘਣਾ ਕਰੋਗੇ ਤਾਂ ਤੁਹਾਨੂੰ ਦੇਸ਼ ਦੇ ਲੋਕ ਬਖਸ਼ਣਗੇ ਨਹੀਂ। ਸਾਡੇ ਹੱਕ ਖੋਹਣ ਦੀ ਕੋਸ਼ਿਸ਼ ਨਾ ਕਰੋ। ਇਸ ਕਰਕੇ ਅੱਜ ਅਸੀਂ ਪੂਰੇ ਦੇਸ਼ ਦੇ ਅੰਦਰ ਸੰਵਿਧਾਨ ਬਚਾਓ ਸਭਾਵਾਂ ਕਰ ਰਹੇ ਹਾਂ। ਆ ਬੈਠੇ ਨੇ ਪ੍ਰਤਾਪ ਸਿੰਘ ਬਾਜਵਾ ਸਾਹਿਬ, ਇਹਨਾਂ ਨੇ ਮੁੱਖ ਮੰਤਰੀ ਨੂੰ ਕਿਹਾ, ਕਹਿੰਦਾ ਇਹਨਾਂ ਨੇ ਕਿਹਾ ਕਿ ਇੰਨੇ ਬੰਬ ਆਏ ਹੋਏ ਹੈ, ਹੈਂਡ ਗ੍ਰਨੇਡ ਇੰਨੇ ਚੱਲ ਗਏ ਹੈ, ਇੰਨੇ ਚੱਲਣੇ ਬਾਕੀ ਹੈ। ਰੋਜ਼ਾਨਾ ਹੈਂਡ ਗ੍ਰਨੇਡ ਪੰਜਾਬ ਦੇ ਅੰਦਰ ਡਿੱਗਦੇ ਹੈ। ਜਿਹੜਾ ਪੁਰਾਣਾ ਪੰਜਾਬ, ਜਦੋਂ ਪੰਜਾਬ ਦੇ ਵਿੱਚ ਅੱਗ ਮੱਚਿਆ ਕਰਦੀ ਸੀ, ਇਸੇ ਤਰ੍ਹਾਂ ਦਾ ਮਾਹੌਲ ਸ਼ੁਰੂ ਹੋਇਆ ਸੀ। ਇਹਨਾਂ ਨੇ ਕਿਹਾ ਪੰਜਾਬ ਨੂੰ ਬਚਾ, ਮੇਰੇ ਕੋਲੇ ਖਬਰ ਹੈ, ਲੇਕਿਨ ਇਹਨਾਂ ਦੀ ਗੱਲ ਨਾ ਸੁਣਦੇ ਹੋਏ ਇਹਨਾਂ ਤੇ ਮੁਕੱਦਮਾ ਦਰਜ ਕਰਤਾ। ਇਹ ਸੰਵਿਧਾਨ ਦੀ ਉਲੰਘਣਾ ਹੈ। ਸੋ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲੇ ਆਏ ਹਾਂ। ਕਾਂਗਰਸ ਪਾਰਟੀ, ਕਈ ਵਾਰੀ ਸਾਨੂੰ ਕਈ ਲੋਕ ਸਵਾਲ ਕਰ ਲੈਂਦੇ ਆ, ਨੌਜਵਾਨ ਮੁੰਡੇ ਕਹਿੰਦੇ ਕਾਂਗਰਸ ਪਾਰਟੀ ਨੇ ਕੀ ਕੀਤਾ। ਅੱਜ ਮੈਂ ਦੱਸਣਾ ਚਾਹਣਾ, ਜਿਹੜੀ ਆਰਐਸਐਸ ਹੈ, ਜਿਹਨੇ ਹੁਣ ਸਿੱਖਾਂ ਦੇ ਮੁੰਡਿਆਂ ਨੂੰ, ਦਾੜ੍ਹੀ ਕੇਸ ਵਾਲਿਆਂ ਨੂੰ ਆਪਦੇ ਵੀਹ ਵੀਹ ਹਜ਼ਾਰ ਰੁਪਏ ਦੀ ਨੌਕਰੀ ਤੇ ਰੱਖ ਲਿਆ। ਕਈ ਸਿੱਖਾਂ ਦੇ ਮੁੰਡੇ ਪੰਜਾਬ ਦੇ ਵਿੱਚ ਆਰਐਸਐਸ ਦਾ ਪ੍ਰਚਾਰ ਕਰ ਰਹੇ ਹੈ। ਕਿਉਂ? ਇਹ ਉਹ ਆਰਐਸਐਸ ਜਿਹੜੀ ਉੱਨੀ ਸੌ ਪੱਚੀ ਚ ਬਣੀ ਸੀ, ਜਿਹੜੇ ਹੁਣ ਤੱਕ ਛੇ ਮੁਖੀ ਹੋਏ ਹੈ।
ਸੌ ਸਾਲ ਚ ਕੇਵਲ ਛੇ ਮੁਖੀ, ਔਰ ਇਹਨਾਂ ਲੋਕਾਂ ਨੇ ਪਚਵੰਜਾ ਸਾਲ ਦੇਸ਼ ਦਾ ਤਿਰੰਗਾ ਝੰਡਾ, ਕਿਉਂਕਿ ਜਦੋਂ ਤਿਰੰਗੇ ਦਾ ਨਿਰਮਾਣ ਹੋਇਆ ਤੇ ਇਹਨਾਂ ਨੇ ਕਿਹਾ, ਆਰਐਸਐਸ ਨੇ ਕਿਹਾ ਕਿ ਨਾ ਇਹ ਤਿੰਨ ਰੰਗ ਅਸ਼ੁੱਧ ਹੈ, ਅਸੀਂ ਆਰਐਸਐਸ ਦੇ ਹੈੱਡਕੁਆਟਰ ਤੇ ਇਹ ਤਿਰੰਗਾ ਨਹੀਂ ਲਹਿਰਾਵਾਂਗੇ। ਰਿਕਾਰਡ ਕਹਿ ਰਿਹਾ ਹੈ, ਇਹ ਰਿਕਾਰਡ ਕਹਿ ਰਿਹਾ ਮੇਰੇ ਸਤਿਕਾਰਯੋਗ ਭਰਾਓ। ਤੇ ਜਦੋਂ ਸੰਵਿਧਾਨ ਦੀ ਨਿਰਮਾਣ ਹੋਇਆ ਤੇ ਗਵਾਲਕਰ ਹੁੰਦਾ ਸੀ ਦੋ ਸੌ ਚਾਲੀ, ਇਹ ਉੱਨੀ ਸੌ ਚਾਲੀ ਤੋਂ ਲੈ ਕੇ ਉੱਨੀ ਸੌ ਪਚੱਤਰ ਤੱਕ ਇਹਨਾਂ ਦਾ ਮੁਖੀ, ਤੇ ਉਹਨੇ ਕਿਹਾ ਕਿ ਨਾ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਇਹ ਤਾਂ ਕਾਗਜ਼ ਇਕੱਠੇ ਕੀਤੇ ਦੂਜੇ ਦੇਸ਼ਾਂ ਤੋਂ, ਮੈਂ ਨਹੀਂ ਮੰਨਦਾ। ਦੋ ਸੌ ਅਠੱਤੀ ਨੇ ਸਫੇ ਤੇ ਅੰਗਰੇਜ਼ੀ ਦੀ ਕਿਤਾਬ ਹੈ ਬੰਚ ਆਫ ਥਾਟਸ, ਕਿ ਮੇਰੀ ਮੇਰੀ ਸੋਚ ਦੀ ਵਿਆਖਿਆ, ਉਹ ਜਿਹੜੀ ਕਿਤਾਬ ਆ ਉਹਦੇ ਤੇ ਲਿਖਿਆ ਕਿ ਮੈਂ ਨਹੀਂ ਮੰਨਦਾ। ਤੇ ਇਸ ਵਾਰੀ ਰਾਜਿਆ ਸਭਾ 'ਚ ਇਸੇ ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ, ਕਹਿੰਦਾ क्या अंबेडकर अंबेडकर लगा रखी है, अगर इतनी बार भगवान का नाम लेते तो शायद स्वर्गों में चले जाते। ਇਹ ਸੋਚ ਹੈ। ਤੇ ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਿਹਾ ਸੀ ਕਿ ਆਰਐਸਐਸ ਦੇ ਅੱਜ ਕੱਲ ਸਿੱਖ ਪ੍ਰਚਾਰਕ ਬਣਾ ਲਿਆ। ਕਿਉਂ? ਕੋਈ ਸਿੱਖ ਆਰਐਸਐਸ ਦਾ ਪ੍ਰਚਾਰਕ ਨਹੀਂ ਬਣਨਾ ਚਾਹੁੰਦਾ। ਮੈਨੂੰ ਇਸ ਗੱਲ ਦਾ ਮਾਣ ਹੈ ਤੇ ਫਖਰ ਹੈ, ਲੇਕਿਨ ਮਜਬੂਰੀ ਹੈ, ਕਿਉਂਕਿ ਨੌਕਰੀ ਨਹੀਂ ਹੈ, ਘਰੇ ਚੁੱਲ੍ਹਾ ਨਹੀਂ ਚੱਲਦਾ। ਇਸ ਕਰਕੇ ਮਜਬੂਰਨ ਤੌਰ ਤੇ ਜਿੱਥੋਂ ਪੈਸਾ ਮਿਲਦਾ, ਅਗਲਾ ਕਹਿੰਦਾ ਨੌਕਰੀ ਨਾਲ ਚੁੱਲ੍ਹਾ ਚਲਾਈਏ। ਇਹੀ ਕਾਰਨ ਹੈ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਸਾਹ ਰਗ ਹੈ, ਸਾਹ ਰਗ ਉਹ ਹੈ ਕਿਸਾਨੀ। ਅਗਰ ਪੰਜਾਬੀ ਇਹ ਸੂਬਾ ਕਿਸਾਨੀ ਪ੍ਰਧਾਨ ਸੂਬਾ ਨਾ ਰਹੇ, ਅਗਰ ਕਣਕ ਤੇ ਝੋਨਾ ਇੱਥੇ ਨਾ ਹੋਣ, ਜਦੋਂ ਕਣਕ ਤੇ ਝੋਨਾ ਬੀਜਦੇ ਹੋ, ਇਹ ਜਿਹੜੀ ਐਮਐਸਪੀ, ਬੇਸ਼ੱਕ ਕੋਈ ਕਿਸੇ ਨੂੰ ਮਾੜਾ ਕਹੇ, ਲੇਕਿਨ ਇੰਦਰਾ ਗਾਂਧੀ ਦੇ ਸਮੇਂ ਉੱਨੀ ਸੌ ਸਤਾਹਠ ਦੇ ਵਿੱਚ ਇਹ ਐਮਐਸਪੀ ਮਿਲੀ ਸੀ ਸਾਨੂੰ ਸਾਡੀ ਸਰਕਾਰੀ ਖਰੀਦ ਤੇ, ਔਰ ਅੱਜ ਤੱਕ ਚੱਲੀ ਆ ਰਹੀ ਹੈ। ਅੱਸੀ ਹਜ਼ਾਰ ਕਰੋੜ ਰੁਪਇਆ ਇੱਕ ਸਾਲ ਦੇ ਵਿੱਚ ਸਾਡੇ ਪੰਜਾਬ 'ਚ ਵੜ ਜਾਂਦਾ ਹੈ। ਚਾਲੀ ਹਜ਼ਾਰ ਕਰੋੜ ਰੁਪਇਆ ਝੋਨੇ ਦਾ ਤੇ ਚਾਲੀ ਹਜ਼ਾਰ ਕਰੋੜ ਰੁਪਇਆ ਕਣਕ ਦਾ, ਤੇ ਉਸ ਅੱਸੀ ਹਜ਼ਾਰ ਕਰੋੜ ਨਾਲ ਪੱਗਾਂ ਦੀਆਂ ਦੁਕਾਨਾਂ ਤੇ ਰੌਣਕਾਂ ਲੱਗਦੀਆਂ, ਹਲਵਾਈ ਦੀ ਦੁਕਾਨ ਤੇ ਰੌਣਕ ਲੱਗਦੀ ਹੈ, ਮੈਰਿਜ ਪੈਲੇਸ ਚੱਲਦਾ ਹੈ, ਸਾਊਂਡ ਸਿਸਟਮ ਚੱਲਦਾ ਹੈ, ਸ਼ੈਲਰ ਚੱਲਦਾ ਹੈ, ਆੜਤੀਆ ਚੱਲਦਾ ਹੈ, ਹਲਵਾਈ ਦਾ ਕੰਮ ਚੱਲਦਾ ਹੈ। ਜੇ ਉਹ ਅੱਸੀ ਹਜ਼ਾਰ ਕਰੋੜ ਰੁਪਇਆ ਆਉਣਾ ਬੰਦ ਹੋ ਗਿਆ ਤਾਂ ਪੰਜਾਬ ਦੇ ਨੌਜਵਾਨ ਮਜਬੂਰਨ ਤੌਰ ਤੇ ਆਰਐਸਐਸ ਦੇ ਪ੍ਰਚਾਰਕ ਬਣਨੇ ਸ਼ੁਰੂ ਹੋ ਜਾਣਗੇ।
ਇਹ ਐਮਐਸਪੀ ਤੋੜਨਾ ਕਿਉਂ ਚਾਹੁੰਦਾ? ਇਹ ਐਮਐਸਪੀ ਤੋੜਨਾ ਤਾਂ ਚਾਹੁੰਦਾ ਕਿ ਜਿੰਨਾ ਚਿਰ ਸਿੱਖਾਂ ਦੀ ਸਾਹ ਰਗ ਬੰਦ ਨਹੀਂ ਕਰਦੇ, ਇਹਨਾਂ ਕੋਲੇ ਪੈਸਾ ਆਵੇਗਾ, ਓਨਾ ਚਿਰ ਪੰਜਾਬ ਗੋਡਿਆਂ ਤੇ ਨਹੀਂ ਹੋ ਸਕਦਾ। ਜੇ ਪੰਜਾਬ ਨੂੰ ਗੋਡਿਆਂ ਤੇ ਕਰਨਾ ਹੈ, ਜੇ ਆਰਐਸਐਸ ਦੀ ਵਿਚਾਰਧਾਰਾ ਇਹਨਾਂ ਤੇ ਥੋਪਣੀ ਹੈ, ਤਾਂ ਸਾਨੂੰ ਇਹਨਾਂ ਨੂੰ ਕਮਜ਼ੋਰ ਕਰਨਾ ਪੈਣਾ ਆਰਥਿਕ ਪੱਖੋਂ। ਆਹ ਕਹਾਣੀ ਹੈ ਮੇਰੇ ਸਤਿਕਾਰਯੋਗ ਭਰਾਓ, ਜਿਹਦਾ ਹਿੱਸੇਦਾਰ ਪੰਜਾਬ ਦਾ ਮੁੱਖ ਮੰਤਰੀ ਵੀ ਬਣਦਾ ਬਣ ਰਿਹਾ। ਇਸ ਕਰਕੇ ਸੰਵਿਧਾਨ ਦੀ ਲੋੜ ਪਈ ਹੈ। ਔਰ ਲੋਕ ਕਹਿੰਦੇ ਆ, ਲੋਕ ਕਹਿੰਦੇ ਕਾਂਗਰਸ ਪਾਰਟੀ ਸਿੱਖ ਮਾਰੂ ਪਾਰਟੀ ਸੀ। ਇਹ ਅਕਸਰ ਹੀ ਕਹਿ ਦਿੰਦਾ ਕੋਈ ਜਥੇਦਾਰ, ਕਈ ਵਾਰੀ ਮਿਲਦਾ, ਲੇਕਿਨ ਮੇਰੀ ਉਮਰ ਛਿਆਲੀ ਵਰੇ ਦੀ ਹੈ, ਲੇਕਿਨ ਮੈਂ ਨਹੀਂ ਵੇਖਿਆ ਹੋਰ ਕਿਸੇ ਪਾਰਟੀ ਨੇ ਕਿਸੇ ਪੱਗ ਵਾਲੇ ਸਰਦਾਰ ਨੂੰ ਸਨਮਾਨ ਦਿੱਤਾ ਹੋਵੇ। ਪਹਿਲਾ ਦੇਸ਼ ਦਾ ਰਾਸ਼ਟਰਪਤੀ ਸਾਡੇ ਫਰੀਦਕੋਟ ਦਾ ਸੀ ਗਿਆਨੀ ਜੈਲ ਸਿੰਘ, ਗੁਰਦੁਆਰੇ ਦਾ ਗ੍ਰੰਥੀ ਹੋਇਆ ਕਰਦਾ ਸੀ। ਸਾਈਕਲ ਤੇ ਜਾ ਕੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਦੱਸਣਾ ਚਾਹਣਾ ਹੈ, ਗਿਆਨੀ ਜੈਲ ਸਿੰਘ ਸਾਈਕਲ ਤੇ ਜਾ ਕੇ ਪਾਠ ਕਰਿਆ ਕਰਦੇ ਸਨ ਤੇ ਦੇਸ਼ ਦਾ ਰਾਸ਼ਟਰਪਤੀ ਕਾਂਗਰਸ ਪਾਰਟੀ ਨੇ ਬਣਾਇਆ। ਫੇਰ ਜਿਹੜਾ ਖੰਭੇ ਦੇ ਥੱਲੇ ਬਹਿ ਕੇ ਪੜ੍ਹਾਈ ਪੂਰੀ ਕੀਤੀ ਜਿਸ ਬੰਦੇ ਨੇ, ਜਿਹੜਾ ਕਦੇ ਨਹੀਂ ਜਿੱਤਿਆ, ਮਨਮੋਹਨ ਸਿੰਘ ਕਦੇ ਨਹੀਂ ਜਿੱਤਿਆ, ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਬਣਾਇਆ। ਫੇਰ ਰੰਗਰੇਟੇ ਗੁਰੂ ਕੇ ਬੇਟੇ ਬੂਟਾ ਸਿੰਘ ਦੇਸ਼ ਦਾ ਗ੍ਰਹਿ ਮੰਤਰੀ ਪੱਗ ਵਾਲਾ ਬਣਾਇਆ। ਫਿਰ ਫੌਜਾਂ ਦੇ ਜਰਨੈਲ ਕਦੇ ਨਹੀਂ ਬਣੇ ਸੀ, ਸਿੱਖ ਫੌਜਾਂ ਦਾ ਜਰਨੈਲ ਨਹੀਂ ਕਦੇ ਬਣਿਆ ਸੀਗਾ ਕਾਂਗਰਸ ਪਾਰਟੀ ਦੇ ਰਾਜ ਦੇ ਅੰਦਰ। ਫਿਰ ਫੌਜਾਂ ਦੇ ਜਰਨੈਲ ਬਣੇ। ਅੱਜ ਮੈਨੂੰ ਵਿਖਾ ਦਿਓ, ਵਿਖਾ ਦਿਓ ਪੰਜਾਬ ਦਾ ਕਿਹੜਾ ਪੱਗ ਵਾਲਾ ਪੱਗ ਵਾਲਾ ਸਿੱਖ ਮਗਰਲੇ ਦਸ ਸਾਲਾਂ ਚ ਹਿੰਦੁਸਤਾਨ ਦੀ ਸਰਕਾਰ ਚ ਹੈ। ਜੇ ਪੱਗ ਦਾ ਸਨਮਾਨ ਵਧਾਇਆ ਤਾਂ ਉਹ ਕਾਂਗਰਸ ਪਾਰਟੀ ਨੇ ਹਮੇਸ਼ਾ ਵਧਾਇਆ। ਇਸ ਕਰਕੇ ਅਸੀਂ ਕਾਂਗਰਸ ਪਾਰਟੀ ਦੇ ਨਾਲ ਹੈ। ਸੋਨੀਆ ਗਾਂਧੀ ਦੇਸ਼ ਦੀ ਪ੍ਰਧਾਨ ਮੰਤਰੀ ਬਣ ਸਕਦੀ ਸੀਗੀ।